ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਜਿਹੜੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਅੰਮ੍ਰਿਤਸਰ ਬਾਈਪਾਸ ਤੇ ਤੇ ਲਾਗੇ ਬਾਬਾ ਦਰਸ਼ਨ ਸਿੰਘ ਦਾ ਡੇਰਾ ਤੇ ਜਸਵੀਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਆਏ ਹਾਂ ਤੇ ਰੇਟ ਜਿਹੜੇ ਬਿਲਕੁਲ ਨਾਰਮਲੀ ਤੁਹਾਨੂੰ ਦਿਖਾਉਣੇ ਆ, ਛੋਟੇ ਛੋਟੇ ਰੇਟ ਹੀ ਜਿਹੜੇ ਕਹਿੰਦੇ ਕੀ ਕਰਨੇ ਆ। ਇੱਕ ਗਾਂ ਬੱਚੇ ਤੋਂ ਬਿਨਾਂ ਤੇ ਦੋ ਜਿਹੜੀਆਂ ਤਾਜ਼ੀਆਂ ਸੂਈਆਂ ਵਾ, ਇੱਕ ਆ ਵੀ ਤਾਜ਼ੀ ਸੂਈ ਆ, ਇੱਕ ਆ ਵੀ ਤਾਜ਼ੀ ਸੂਈ ਬੱਚੇ ਵਾਲੀ ਆ ਇਹ ਵੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ।
ਖੈਰ ਕੀ ਬੜਾ ਟਾਈਮ ਪਾਤਾ ਜੀ,
ਟਾਈਮ ਫਿਰ ਤੁਹਾਡਾ ਵੀ ਨਹੀਂ ਟਾਈਮ ਲੱਗਦਾ, ਗੱਲ ਇਹ ਨਾ।
ਵੀਰ ਭਰਾ ਉਡੀਕਦੇ ਰਹਿੰਦੇ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਰੇਟ ਉਹੀ ਪਹਿਲਾਂ ਵਾਂਗੂ ਛੋਟੇ ਛੋਟੇ ਹੀ?
ਛੋਟੇ ਛੋਟੇ ਦੋ ਤਾਜ਼ੀਆਂ ਤੇ ਇੱਕ ਤੋਕੜ ਆ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਮ ਜਸਵੀਰ ਸਿੰਘ ਜੀ।
ਹਾਂਜੀ,
ਤੇ ਆਪਣੇ ਬਾਬੇ ਦਰਸ਼ਨ ਸਿੰਘ ਦਾ ਗੁਰਦੁਆਰਾ ਇਹ ਬਾਈਪਾਸ ਦੇ ਨਾਲ ਹੀ।
ਠੀਕ ਆ।
ਹਾਂਜੀ, ਤੇ ਸਾਡਾ ਪਿੰਡ ਬਣਿਆ ਘੁੰਮਣ ਫਿਰਨ ਵਾਸਤੇ।
ਆ ਸਾਡਾ ਪਿੰਡ ਜਗ੍ਹਾ ਬਣੀ ਆ ਹਨਾ, ਤੇ ਬਾਕੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਇੱਥੋਂ ਲੱਗ ਗਈ ਆ ਹਨਾ।
ਹਾਂਜੀ, ਅੱਧਾ ਕਿਲੋਮੀਟਰ ਜੇ ਇੱਥੋਂ ਆਪਣਾ। ਹਾਂਜੀ, ਉਹ ਵੀ ਲੱਗ ਗਈ, ਉਹ ਕਿਲੋਮੀਟਰ ਆ।
ਠੀਕ ਹੈ ਜੀ, ਤੇ ਆਪਣਾ ਇੱਕ ਵਾਰੀ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ। ਅਠਾਸੀ ਸੱਤ ਸੌ ਪੰਜੀ ਪੰਜੀ ਨੌ ਸੌ ਛਿਆਲੀ।
ਠੀਕ ਹੈ, ਤੇ ਕਰੀਏ ਫਿਰ ਸ਼ੁਰੂ।
ਹਾਂਜੀ।
ਤੇ ਅੱਜ ਉਤਰਾ ਨੌ ਲੀਟਰ ਵਾਲੀ ਗਾਂ ਕਿੰਨੇ ਚ ਦੇ ਦੇਣੀ ਆ?
ਦਸ ਹਜ਼ਾਰ ਦੀ ਦੇ ਦਾਂਗੇ, ਮੁੱਲ ਬਾਰਾਂ ਤੇਰਾਂ ਹਜ਼ਾਰ ਕਰਾਂਗੇ।
ਚਲੋ ਮੌਕੇ ਤੇ ਹੋਰ ਮਾਨਤਾਨ ਕਰਾ ਲਾਂਗੇ।
ਹਾਂਜੀ
ਤੇ ਜਿਹੜੀ ਹੁਣ ਆ ਪਹਿਲੇ ਨੰਬਰ ਤੇ ਜਿਹੜੀ ਬੰਨੀ ਆ, ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਹਾਂਜੀ। ਇਹਨੂੰ ਅੱਜ ਦਸ ਕੁ ਦਿਨ ਹੋ ਗਏ ਜੀ।
ਦਸ ਕੁ ਦਿਨ ਹੋ ਗਏ ਆ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਇਹ ਫਿਰ ਦਸ ਕਿਲੋ ਤਿਆਰ ਜੀ, ਬਿਲਕੁਲ ਤਿਆਰ ਹੈ।
ਤਿਆਰ ਬਿਲਕੁਲ? ਤੇ ਕਿੰਨਾ ਦੁੱਧ ਚਵਾਈ ਜਾਊਗੀ?
ਇੱਕ ਕਿਲੋ ਖੰਡ ਹੋਰ ਵਾਜੂਗੀ, ਬਾਕੀ ਗਰਮੀ ਗੁਰਮੀ ਆ।
ਅੱਛਾ,
ਬਾਕੀ ਇਹ ਨਾ ਥੋੜੀ ਲਿੱਸੀ ਆ, ਉਦਾਂ ਚੌਦਾਂ ਪੰਦਰਾਂ ਕਿਲੋ ਇਹਨੇ ਚਵਾਇਆ ਪਿਛਲੇ ਸੂਏ, ਥੋੜੀ ਲਿੱਸੀ ਹੈ ਐਤਕੀ।
ਠੀਕ ਆ, ਠੀਕ ਆ।
ਹਾਂਜੀ, ਬਿਲਕੁਲ ਤਿਆਰ, ਟਾਈਮੋ ਟਾਈਮ ਕੋਈ ਚੋਲੇ।
ਤੇ ਹੁਣ ਦਸ ਲੀਟਰ ਤੇਰਾ ਬਿਲਕੁਲ ਤਿਆਰ ਆ। ਤੋਰੋ ਫਿਰ ਇੱਕ ਵਾਰੀ ਇਹਨੂੰ। ਇਹਦਾ ਬੱਚਾ ਕਾਲਾ ਜੇ ਕਿ ਕਿਹੜਾ ਜੇ?
ਇਹ ਵੱਛੀ ਇਹਦੀ ਉਹ ਉੱਪਰਲੀ।
ਉਧਰ ਵੱਛੀ ਇਹਦੇ ਮਗਰ ਤੁਹਾਨੂੰ ਦਿਖਾਉਨੇ। ਅੱਜ ਲੈ ਆਓ। ਬਾਕੀ ਜੇ ਬਿਲਕੁਲ ਸਵੇਰੇ ਸਵੇਰ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ, ਸਵਾ ਪੰਜ ਸਾਢੇ ਪੰਜ ਦਾ ਟਾਈਮ ਹੈ ਜਿਹੜਾ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਇਹਦੀ ਵੱਛੀ ਵੀ ਤੁਹਾਨੂੰ ਹੁਣੇ ਦਿਖਾ ਦਿਆਂਗੇ। ਤੇ ਹਵਾਨਾ ਇਹਦਾ ਤਰ੍ਹਾਂ ਕਰੀ ਲਾਗੇ ਤੋਂ ਦੇਖ ਸਕਦੇ ਚੰਗੀ ਤਰ੍ਹਾਂ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਫਿਰ ਆਪਾਂ?
ਹਾਂ, ਰੁਪਈਏ ਮੁੱਲ ਕਰਦੇ ਪੰਜੀ ਹਜ਼ਾਰ ਰੁਪਈਆ।
ਪੰਜੀ ਹਜ਼ਾਰ।
ਹਾਂਜੀ।
ਤੇ ਜੈਸ ਨੋ ਕਿੰਨੇ ਦੀ ਦੇਣੀ ਆ ਆਪਾਂ ਇਹ?
ਜੈਸ ਨੂੰ ਵੀਹ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ ਛੋਟ ਕਰ ਦਈਏ ਵਿੱਚੋਂ?
ਹਾਂਜੀ, ਸੋਲ ਕਰ ਦਿੰਦੇ, ਬਾਕੀ ਇਹ ਵੀ ਕੱਦ ਨਿੱਕਾ ਜੇ ਆ, ਤੇ ਬਾਕੀ ਦੁੱਧ ਦਸ ਕਿਲੋ ਮੌਕੇ ਤੇ ਤਿਆਰ ਆ।
ਆ ਕੱਦ ਮੀਡੀਅਮ ਠੀਕ ਜਿਹਾ ਹੀ ਆ ਹਨਾ? ਠੀਕ ਆ।
ਹਾਂਜੀ,
ਤੇ ਜੱਸ ਨੌ ਕਿੰਨੇ ਦੀ ਕਰ ਦਈਏ?
ਹਜ਼ਾਰ ਘੱਟ ਕਰ ਦਾਂਗੇ,
ਚਲੋ ਹਜ਼ਾਰ ਹੋਰ ਛੱਡ ਦਈਏ, ਪੂਰੇ ਅਠਾਰਾਂ ਦੇ ਦਈਏ।
ਅਠਾਰਾਂ ਹਜ਼ਾਰ ਦੇ ਦਾਂਗੇ।
ਠੀਕ ਆ। ਤੇ ਦੁੱਧ ਦਸ ਲੀਟਰ ਜਿਹੜਾ ਮੌਕੇ ਤੇ ਘਰੋਂ ਚਵਾ ਦੇ।
ਮੌਕੇ ਤੇ ਟਾਈਮੋ ਟਾਈਮ ਚੋਲੇ। ਰਾਤੀ ਮੈਂ ਸਾਢੇ ਸੱਤ ਅੱਠ ਵਜੇ ਚੋਈ ਗਈ, ਇਹ ਨਹੀਂ ਪੰਜ ਵਜੇ ਦੀਆਂ ਚੋਈਆਂ ਨੇ, ਅੱਠ ਵਜੇ ਤੋਂ ਬਾਅਦ ਗਾਈਆਂ ਚੋਈਆਂ ਮੈਂ ਰਾਤੀ।
ਠੀਕ ਹੈ ਜੀ, ਠੀਕ ਆ, ਠੀਕ ਆ। ਬਾਕੀ ਇੱਥੇ ਸ਼ਹਿਰ 'ਚ ਦੁੱਧ ਦਾ ਕੰਮ ਹੈ, ਫਿਰ ਇੰਨਾ ਕੁ ਟਾਈਮ ਜਿਹੜਾ ਕਈ ਵਾਰੀ ਹੋ ਜਾਂਦਾ ਵਾ। ਤੇ ਹੁਣ ਜਿਹੜੀ ਇੱਕ ਆਹ ਗਾਂ ਤੁਹਾਨੂੰ ਦਿਖਾਉਣੀ ਆ, ਇਹ ਵੀ ਤਾਜ਼ੀ ਸੂਈ ਆ। ਇਹਦੇ ਵੀ ਥਣ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਅਜੇ ਦਸ ਕੁ ਦਿਨ ਹੋ ਗਏ ਜੇ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹ ਤਾਂ ਕੋਈ ਬੱਚੇ ਦਾ ਪਾ ਕੇ ਪੰਦਰਾਂ ਕਿਲੋ ਜੇ।
ਤਿਆਰ ਜਿਹੜਾ ਬਿਲਕੁਲ।
ਹਾਂਜੀ, ਜਿਹੜਾ ਤਿਆਰ ਹੈ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਕਿਲੋ ਕਿਲੋ ਖੰਡ ਵਾਜੂਗੀ ਹੋਰ, ਗਰਮੀ ਗਰਮੀ ਨਾ ਥੋੜੀ ਜਿਹੀ ਬਹੁਤ ਜ਼ਿਆਦੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਕਰੋ
ਪੰਦਰਾਂ ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ। ਬਾਕੀ ਦੁੱਧ ਤੇ ਤੁਸੀਂ ਆਪ ਚਵਾਈ ਕਰਕੇ ਖੜਨੀ, ਹਰ ਕਿਸੇ ਵੀਡੀਓ 'ਚ ਸਾਡੀ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ।
ਚਲਾਓ, ਚਲਾਇਆ ਆ।
ਕੱਦ ਕਾਠ ਇਹਦਾ ਚੰਗਾ ਵਾ। ਬਾਕੀ ਜੇ ਟਾਈਮ ਹੀ ਸਵੇਰੇ ਸਵੇਰ ਦਾ ਵਾ, ਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ। ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਅੰਦਾਜ਼ਾ ਲਾਵੇ। ਅੱਜ ਲੈ ਆ।
ਬਾਕੀ ਪੀਣੀ ਠੰਡੀਆਂ ਨੇ, ਕੋਈ ਗੱਲ ਨਹੀਂ ਉਹ।
ਬਿਲਕੁਲ ਜਿਹੜਾ ਮੇਨ ਬਾਈਪਾਸ ਹੈ ਉਹਦੇ ਉੱਪਰ ਹੀ ਆ, ਨਾਲ ਹੀ ਜਿਹੜਾ ਬਾਈਪਾਸ ਆ ਜਿਹੜਾ ਅੰਮ੍ਰਿਤਸਰ ਵਾਲਾ। ਇਹਦਾ ਬੱਚਾ ਜਿਹੜਾ ਆ ਵਾ, ਇਹਦੇ ਮਗਰ ਵੱਛਾ ਆ ਤੇ ਆਹ ਵੱਛੀ ਆ ਜਿਹੜੀ ਪਹਿਲੇ ਨੰਬਰ ਵਾਲੀ ਗਾਂ ਦੀ ਆ।
ਹਾਂਜੀ
ਦੇਖ ਸਕਦੇ ਇਹਦਾ ਬੱਚਾ ਤਾਜ਼ਾ ਹੀ ਆ ਜਿਹੜਾ ਪਹਿਲੇ ਨੰਬਰ ਵਾਲੀ ਗਾਂ ਦਾ। ਨਾੜੂ ਵੀ ਜਿਹੜਾ ਉਹਦਾ ਨਾਲ ਹੀ ਆ, ਉਹ ਦੇਖ ਸਕਦੇ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦੇਣਾ ਵੀਰ ਜੀ ਆਪਾਂ?
ਹਾਂ ਜੀ, ਮੁੱਲ ਇਹਦਾ ਮੁੱਲ ਕਰਨ ਨੂੰ ਪਚਵੰਜਾ ਵੀ ਕਰੀਦਾ ਜੇ।
ਅੱਛਾ,
ਹਾਂਜੀ, ਬਾਕੀ ਪੰਜਾਹ ਹਜ਼ਾਰ ਦੇ ਦਾਂਗੇ ਜੀ।
ਪੰਜਾਹ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ ਮਾਨਤਾ।
ਕਰ ਦੋਗੇ ਵਿੱਚ ਮਾਨਤਾਨ? ਕਿੰਨਾ ਕਰ ਦੋਗੇ?
ਪੰਜ ਹਜ਼ਾਰ ਹੀ ਦਾ ਦਾਂਗੇ।
ਅੱਛਾ, ਪੰਜ ਹੀ ਡਾ ਦੋਗੇ, ਪੰਤਾਲੀ ਦੀ ਦੇ ਦੋਗੇ।
ਹਾਂਜੀ, ਪੰਤਾਲੀ ਦੀ ਦੇ ਦਾਂਗੇ। ਹਾਂ ਆਹ ਚਲੋ ਮੌਕੇ ਤੇ ਸੋਟ ਸਾਟ ਕਰ ਦਾਂਗੇ।
ਚਲੋ ਬਾਕੀ ਕੋ ਫੋਨ ਲਾਵੇ, ਛੋਟ ਛੱਡ ਮੌਕੇ ਤੇ ਕਰ ਦੋਗੇ। ਠੀਕ ਆ।
ਹਾਂਜੀ।
ਤੇ ਹੁਣ ਜਿਹੜੀ ਇੱਕ ਗਾਂ ਆਪਣੇ ਕੋਲ ਆ ਗਈ ਆ ਐਂਡ ਤੇ, ਕੱਦ ਕਾਠ ਤੇ ਤਾਂ ਸਾਰੀਆਂ ਤੋਂ ਹੀ ਉੱਚਾ ਜੀ।
ਹਾਂਜੀ।
ਇਹ ਬੱਚੇ ਤੋਂ ਬਿਨਾਂ ਹੀ ਆ ਨਾ।
ਹਾਂਜੀ, ਬੱਚੇ ਤੋਂ ਬਿਨਾਂ।
ਤੇ ਇਹਦੇ ਕੋਲ ਦੁੱਧ ਕਿੰਨਾ ਪੱਕਾ?
ਇਹਦੇ ਕੋਲ ਦਸ ਕਿਲੋ ਪੱਕਾ ਤਿਆਰ ਜੇ, ਵਿਖਾਲਾ ਗਿਆਰਾਂ ਬਾਰਾਂ ਕਿਲੋ ਦਾ ਜੇ।
ਪੱਕਾ ਦੁੱਧ ਹੈਗਾ ਜੀ?
ਹਾਂਜੀ, ਪੱਕਾ ਦੁੱਧ ਹੈਗਾ।
ਤੋਰੋ ਇੱਕ ਵਾਰੀ।
ਅਗਲੇ ਥਾਂ ਦੀ ਤਿੱਲੜ ਜੇ।
ਠੀਕ ਆ।
ਧਾਰਾਂ ਆਉਂਦੀਆਂ ਨਾ ਪੰਦਰਾਂ ਵੀਹ ਧਾਰਾਂ ਆਉਂਦੀਆਂ ਨੇ ਉਹਦਾ, ਪਰ ਤਿੱਲੜ ਕਰਕੇ ਹੀ ਦੇਣੀ ਆਪਾਂ।
ਅੱਛਾ, ਇਹਦਾ ਇੱਕ ਥਣ ਨਹੀਂ ਚੱਲਦਾ ਜਿਹੜਾ ਹਨਾ।
ਆ ਜਿਹੜਾ ਨਾ ਧਾਰਾਂ ਆਉਂਦੀਆਂ ਪੰਦਰਾਂ ਵੀਹ ਧਾਰਾਂ ਆਉਂਦੀਆਂ ਨੇ ਇਹਦੀਆਂ।
ਠੀਕ ਆ। ਕੱਦ ਕਾਠ ਇਹਦਾ ਸਾਰੀਆਂ ਤੋਂ ਹੀ ਉੱਚਾ ਤੇ ਸਰੀਰਾਂ ਥੋੜੀ ਇੱਕ ਕਾਰੀ ਆ। ਬਾਕੀ ਜੇ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਹੋ ਸਕਦਾ ਕੋਈ ਕਿਲੋ ਖੰਡ ਦੁੱਧੋਂ ਵੱਧ ਵੀ ਸਕਦਾ। ਮੌਕੇ ਤੇ ਜਿਹੜਾ ਨੌ ਦਸ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਹੈ। ਅੱਜ ਲਿਆ ਵੀਰ ਜੀ। ਬਾਕੀ ਦੁੱਧ ਤੇ ਤੁਸੀਂ ਚਵਾਈ ਆਪ ਕਰਕੇ ਖੜਨੀ, ਕਿਤੇ ਵੀ ਲੈਣਾ ਵਾ, ਕਿਸੇ ਵੀ ਵੀਡੀਓ ਤੋਂ ਲੈਣਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਆਪੇ ਜੀ ਮੁੱਲ ਬਾਰਾਂ ਹਜ਼ਾਰ ਰੁਪਈਆ ਜੇ, ਵੱਜੀ ਸਾਨੂੰ ਭਾਅ ਨਾ, ਅਸੀਂ ਭਾਅ ਨੇ ਦੇ ਦੇਣੀ ਆ।
ਅੱਛਾ, ਕਿੰਨੇ ਦੀ ਜੈਸ ਨੋ ਕਰ ਦਈਏ?
ਹਾਂਜੀ, ਉਹ ਦਸ ਦੀ ਦੇ ਦਾਂਗੇ।
ਦਸ ਹਜ਼ਾਰ ਦੀ।
ਹਾਂਜੀ,
ਚਲੋ ਹਜ਼ਾਰ ਹੋਰ ਛੋਟ ਕਰ ਦਈਏ ਫਿਰ।
ਚਲੋ ਨੌ ਹਜ਼ਾਰ, ਇਹ ਚੋਂ ਸੌ ਹੀ ਹੋਣੀ ਹੈ, ਸੌ ਰੁਪਈਆ ਨੌ ਹਜ਼ਾਰ ਚੋਂ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਆ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।